ਹਾਂਜੀ, ਪ੍ਰਿੰਸ ਕਲੈਕਸ਼ਨ ਦੇ ਨਵੇਂ ਡਿਜ਼ਾਈਨ ਆ ਗਏ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬਹੁਤ ਡਿਜ਼ਾਈਨ ਆਏ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਨਾਲ ਦੀ ਨਾਲ ਆਰਡਰ ਪਲੇਸ ਕਰ ਲਿਓ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਡਿਜ਼ਾਈਨ ਬਹੁਤ ਆਏ ਨੇ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਆਈ ਹੈ। ਪੰਜ ਸੌ ਪੰਜਾਹ ਰੁਪਏ ਦਾ ਕਰਤਾ flat rate, Prince Collection, only Prince Collection। ਸਾਢੇ ਪੰਜ ਸੌ ਰੁਪਏ ਦਾ ਪ੍ਰਾਈਸ ਹੈ ਜੀ, ਸਾਢੇ ਪੰਜ ਸੌ ਰੁਪਏ ਪ੍ਰਾਈਸ। ਏ ਕੇ ਟੈਕਸ ਬ੍ਰਾਂਡ ਦੀ Prince Collection ਆਲ ਓਵਰ ਸੂਟ, ਪੰਜ ਮੀਟਰ ਡਿਜੀਟਲ ਪ੍ਰਿੰਟ, ਪੰਜ ਮੀਟਰ ਸੂਟ, ਬਹੁਤ ਸੋਹਣੀ ਸੁਪੀਰੀਅਰ ਕਾਟਨ ਦੇ ਸੂਟ ਨੇ ਜੀ। ਪੰਜ ਮੀਟਰ ਸੂਟ ਜੀ, ਅਲੀਸ਼ੇਰ ਸ਼ੋਰੂਮ ਭੀਖੀ ਦਾ ਪੰਜ ਸੌ ਪੰਜਾਹ ਰੁਪਏ ਦਾ ਕਰਤਾ। ਅਲੀਸ਼ੇਰ ਸ਼ੋਰੂਮ ਭੀਖੀ ਤੇ ਪੰਜ ਸੌ ਪੰਜਾਹ ਰੁਪਏ ਦਾ ਕਰਤਾ ਜੀ। ਪ੍ਰਿੰਸ ਕਲੈਕਸ਼ਨ ਏਕੇ ਟੈਕਸ ਬ੍ਰਾਂਡ ਦਾ ਸੂਟ ਪੰਜ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਡਿਜ਼ਾਈਨ ਆਏ ਨੇ, ਪੰਜ ਸੌ ਪੰਜਾਹ ਓਨਲੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਕਲਰ ਵਗੈਰਾ ਬਹੁਤ ਸੋਹਣੇ ਨੇ। ਬਰੀਕ ਬੂਟੀ ਦੇ ਵਿੱਚ ਗ੍ਰੀਨ ਕਲਰ ਹੈ, ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਗ੍ਰੀਨ ਕਲਰ ਦੇ ਵਿੱਚ ਆ ਬਰੀਕ ਬੂਟੀ ਦਾ ਪ੍ਰਿੰਟ, ਬਹੁਤ ਸੋਹਣੇ ਸੋਹਣੇ ਕਲਰ ਆ ਗਏ। ਪੰਜ ਸੌ ਪੰਜਾਹ ਰੁਪਏ ਦਾ ਪ੍ਰਾਈਸ ਆ, ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ। ਇਹ ਆ ਗਿਆ ਜੀ ਵਾਈਨ ਬਲੂ ਦੇ ਵਿੱਚ, ਵਾਈਨ ਬਲੂ ਕਲਰ ਆ ਗਿਆ, ਦੇਖੋ ਜੀ, ਬਰੀਕ ਬੂਟੀ ਦੇ ਵਿੱਚ ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਚਲੋ, ਪੰਜ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਬਹੁਤ ਸੋਹਣੇ ਨੇ, ਪੰਜ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਜਲਦੀ ਲੈ ਲਓ, ਬਹੁਤ ਸੋਹਣੇ ਸੂਟ ਆਏ ਨੇ। ਏਕੇ ਟੈਕਸ ਬ੍ਰਾਂਡ ਦੀ Prince Collection ਆਲ ਓਵਰ ਸੂਟ, digital print, superior cotton ਪੰਜ ਸੌ ਪੰਜਾਹ ਰੁਪਏ ਦਾ ਜੀ। ਸੁਪੀਰੀਅਰ ਕਾਟਨ ਸੂਟ ਪੰਜ ਸੌ ਪੰਜਾਹ ਰੁਪਏ ਦਾ। ਜਲਦੀ ਸਕਰੀਨਸ਼ਾਟ ਲਈ ਚਲੋ। ਸਕਰੀਨਸ਼ਾਟ ਪਹਿਲਾਂ ਲੈ ਲਓਗੇ ਜਿਹੜਾ ਬੰਦਾ, ਉਹਨੂੰ ਸੂਟ ਮਿਲ ਜਾਣਗੇ। ਜਿਹੜੇ ਲੇਟ ਹੋ ਗਏ, ਬਸ ਸੂਟ ਸੋਲਡ ਆਊਟ ਹੋ ਜਾਣਗੇ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਪੰਜ ਸੌ ਪੰਜਾਹ ਰੁਪਏ ਦਾ ਪ੍ਰਾਈਸ ਆ, ਪੰਜ ਸੌ ਪੰਜਾਹ ਦਾ ਓਨਲੀ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਪੰਜ ਸੌ ਪੰਜਾਹ ਰੁਪਏ ਦਾ, ਪੰਜ ਸੌ ਪੰਜਾਹ ਰੁਪਏ ਦਾ ਪ੍ਰਾਈਸ ਓਨਲੀ, ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਪੰਜ ਮੀਟਰ ਡਿਜੀਟਲ ਪ੍ਰਿੰਟ ਪੰਜ ਸੌ ਪੰਜਾਹ ਰੁਪਏ ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਚਲੋ, ਪੰਜ ਸੌ ਪੰਜਾਹ ਰੁਪਏ ਦਾ।